ਇਹ ਜਿੰਦਰ ਨੇ ਤਾਂ ਕੀ ਆਉਣਾ ਸੀਗਾ, ਪਿੰਦਰ ਵੀ ਨਹੀਂ ਆਈ ਹੈਗੀ। ਪਤਾ ਨਹੀਂ ਕੀ ਹੋਇਆ ਉਹਨੂੰ, ਵਿਆਹ ਵੀ ਕੱਲ ਹੋ ਗਿਆ ਆ। ਜਾ ਕੇ ਦੇਖ ਕੇ ਆਵਾਂ, ਕਿਤੇ ਸਦਮੇ 'ਚ ਹੀ ਨਾ ਬੈਠੀ ਹੋਵੇ ਕਿ ਉਹਨਾਂ ਨੇ ਵਿਆਹ ਤੇ ਨਹੀਂ ਸੱਦਿਆ ਹੈਗਾ। ਮੈਂ ਜਾ ਕੇ ਆਉਂਦੀ ਆ, ਦੇਖਦੀ ਆ ਭਲਾ ਕੀ ਕਰਦੀ ਆ ਉਹ। ਪਿੰਦਰ, ਹਾਏ ਹਾਏ, ਮੈਨੂੰ ਤਾਂ ਲੱਗਦਾ ਲੌਕ ਲੱਗਾ ਆ। ਫਿਰ ਜਾਂ ਤਾਂ ਪਲਾਟ 'ਚ ਦੇਖ ਲਾਂ ਉਹਨੂੰ, ਉੱਥੇ ਨਾ ਗਈ ਹੋਵੇ। ਇੱਕ ਤਾਂ ਉਹਨੂੰ ਲਸਣ ਗੋਡਣ ਦਾ ਬੜਾ ਚਾਅ ਚੜਿਆ ਰਹਿੰਦਾ। ਆਹ ਪਿੰਦਰ,
ਆ ਜਾ ਕੁਲਜੀਤ।
ਤੇ ਤੂੰ ਮਟਰ ਇੱਥੇ ਬੈਠੀ ਖਾਣ ਡਈ ਆ ਤੇ ਮੈਂ ਤੇਰੇ ਘਰ ਗਈ ਸੀਗੀ।
ਕੋਈ ਕੰਮ ਸੀ?
ਤੇ ਕੰਮ ਤੈਨੂੰ ਨਹੀਂ ਪਤਾ ਕੀ ਕੰਮ ਸੀ? ਨਾ ਤੂੰ ਬਾਅਦ ਚ ਪ੍ਰੈਕਟਿਸ ਕਰਨ ਆਈ। ਜਿੰਦਰ ਨੇ ਤਾਂ ਕੀ ਆਉਣਾ ਸੀ, ਤੂੰ ਨਹੀਂ ਆਈ ਹੈਗੀ। ਕੱਲ ਉਹਨਾਂ ਦਾ ਵਿਆਹ ਵੀ ਹੋ ਗਿਆ।
ਤੇ ਪ੍ਰੈਕਟਿਸ ਕਰਕੇ ਕੁਲਜੀਤ ਕੀ ਕਰਨਾ ਸੀਗਾ? ਨਾਲੇ ਮਟਰ ਮੈਂ ਖਾਣ ਡਈ ਸੀ ਤਾਂ ਮੈਂ ਕਿਹਾ ਚੱਲ ਉੱਥੇ ਤੇ ਮਟਰ ਪਨੀਰ ਮਿਲਿਆ ਨੀ ਤੇ ਮਟਰ ਇੱਥੋਂ ਖਾ ਲੈਨੇ, ਘਰੇ ਜਾ ਕੇ ਦੁੱਧ ਪੀ ਲਾਂਗੇ, ਆਪੇ ਅੰਦਰ ਮਟਰ ਪਨੀਰ ਬਣ ਜੂਗਾ ਫਿਰ। ਹੁਣ ਤੇਰੇ ਪਤਾ ਕਿੰਨੀ ਲੜਾਈ ਪਈ ਸਾਡੇ ਘਰ।
ਕੀ ਹੋਇਆ?
ਹੂੰ। ਉਹ
ਮੈਂ ਤਾਂ ਅੱਗੇ ਗਿਆ, ਮੈਂ ਕਿਹਾ ਸਦਮੇ 'ਚ ਬੈਠੀ ਹੋਣੀ ਆ ਤੂੰ ਤਾਂ।
ਸਦਮੇ 'ਚ ਕੀ, ਉਹ ਸੂਟ ਮੈਂ ਇੰਨੇ ਮਹਿੰਗੇ ਸੂਟ ਬਣਾਏ, ਗਿਆਰਾਂ ਹਜ਼ਾਰ ਰੁਪਈਆ ਵੀ ਲਾ ਬੈਠੀ।
ਹੂੰ ਹੂੰ ਹੂੰ
ਤੇ ਉਦਣ ਲੜ ਕੇ ਆਪਣੀ ਸੱਸ ਤੋਂ ਪੈਸੇ ਲਏ ਮੈਂ।
ਅੱਛਾ।
ਮੈਨੂੰ ਕਹਿੰਦੀ ਵੀ ਮੈਂ ਸੌਦੇ ਦੇ ਦੇਣੇ ਆ ਪੈਸੇ ਤੇ ਮੁੰਡੇ ਨੇ ਪੈਸੇ ਹਜੇ ਲੇਟ ਪਾਉਣੇ ਆ। ਤੇ ਮੈਂ ਲੜ ਪਈ, ਮੈਂ ਕਿਹਾ ਨਹੀਂ, ਮੈਂ ਤਾਂ ਸੂਟ ਲੈਣੇ ਹੀ ਲੈਣੇ ਆ।
ਹੂੰ।
ਤੇ ਉਹ ਭੈਣੇ ਮੈਂ ਸੂਟ ਬਣਾ ਲਏ ਵੀ ਵਿਆਹ ਤੇ ਜਾਣਾ, ਤੇ ਹੁਣ ਮੈਨੂੰ ਕਹਿੰਦੀ ਵਿਆਹ ਤੇ ਨਹੀਂ ਗਈ ਤੂੰ।
ਤੇਰੀ ਸੱਸ ਨੇ ਤਾਂ ਫਿਰ ਲੜਾਈ ਪਾਉਣੀ ਸੀ, ਤੂੰ ਤਾਂ ਸੂਟ ਬੜੇ ਮਹਿੰਗੇ ਬਣਾ ਬੈਠੀ। ਚੰਗਾ ਹੋਇਆ ਮੈਂ ਇੱਕ ਹੀ ਬਣਾਇਆ ਸੀਗਾ।
ਹਾਂ, ਤੂੰ ਤੇ ਚੰਗੀ ਰਹਿ ਗਈ ਤੇ ਮੈਂ ਬਣਾ ਬੈਠੀ, ਤੇ ਹੁਣ ਮੈਂ ਡਰਦੀ ਘਰੋਂ ਬਾਹਰ ਨਿਕਲੀ, ਸੱਸ ਤੇ ਮੇਰੀ ਅੰਦਰ ਆ, ਬਾਹਰੋਂ ਮੈਂ ਓਦਾਂ ਹੀ ਲੋਕ ਲਾ ਆਈ ਆ।
ਅੱਛਾ, ਉਹ ਅੰਦਰ ਹੀ? ਤੇ ਭਾਵੇਂ ਮੇਰੀ ਆਵਾਜ਼ ਸੁਣ ਕੇ ਤੇ ਉੱਠ ਪੈਂਦੀ।
ਹੋਰ। ਹੈ ਤੂੰ ਆਵਾਜ਼ਾਂ ਮਾਰ ਕੇ ਆਈ ਆ?
ਮੈਂ ਦੋ ਕੁ ਮਾਰੀਆਂ ਆਵਾਜ਼ਾਂ ਤੇ ਫਿਰ ਮੈਂ ਲੋਕ ਦੇਖ ਲਿਆ, ਮੈਂ ਕਿਹਾ ਬੰਦ ਆ ਤੇ ਪਲਾਟ 'ਚ ਹੀ।
ਉਹਨੂੰ ਮੈਂ ਲੋਕ ਲਾ ਕੇ ਤਾਂ ਆਈ, ਮੈਂ ਕਿਹਾ ਮੈਂ ਪਲਾਟ ਵੱਲ ਚੱਲ ਜਾਂਦੀ ਆ। ਆਈ ਤਾਂ ਮੈਂ ਰੰਬੀ ਲੈ ਕੇ ਸੀ, ਮੈਂ ਕਿਹਾ ਲਸਣ ਗੋੜਦੀ, ਤੇ ਇੱਥੇ ਬਹਿ ਕੇ ਮੈਂ ਮਟਰ ਖਾਣ ਲੱਗ ਪਈ।
ਮੈਂ ਅੱਗੇ ਗਿਆ, ਮੈਂ ਕਿਹਾ ਤੈਨੂੰ ਲਸਣ ਗੋਡਣ ਦਾ ਬੜਾ ਚਾਅ ਆ ਤੇ ਤੂੰ ਲਸਣ ਹੀ ਗੋਡਣ ਡਈ ਹੋਣੀ ਆ ਪਲਾਟ ਵਿੱਚ।
ਚਾਅ ਨੂੰ ਕੀ, ਮੈਂ ਤਾਂ ਡਰਦੀ ਘਰੋਂ ਨਿਕਲੀ ਆ। ਮੈਂ ਕਿਹਾ ਉਹਨੇ ਤੇ ਜੱਬ ਪਾ ਲੈਣਾ, ਉਹਨੇ ਤੇ ਮੇਰੇ ਦੁਆਲੇ ਹੀ ਹੋਈ ਰਹਿਣਾ। ਆਏ ਕੁਲਜੀਤ, ਉਹ ਸੱਸ ਮੇਰੀ ਨੇ ਤਾਂ ਘਰ ਵਾਲੇ ਨੂੰ ਵੀ ਮੇਰੇ ਨੂੰ ਫੋਨ ਕਰਤਾ ਤੇ ਕਹੀਂ ਹੋਰ ਕਿਤੇ ਉਹ ਵੀ ਆਹ ਲੜਿਆ ਮੇਰੇ ਨਾਲ, ਆਹ ਲੜਿਆ, ਕਹਿੰਦਾ ਇਹ ਬ- ਸੌਦੇ ਦੇ ਪੈਸੇ ਸੀ ਤੇ ਤੂੰ ਸੂਟ ਬਣਾਉਣ ਬਹਿ ਗਈ, ਸੱਦਾ ਤੁਹਾਨੂੰ ਆਇਆ ਨੀ, ਉਹੋ ਜਿਹੀ ਕੁਲਜੀਤ ਤੇ ਉਹੋ ਜਿਹੀ ਤੂੰ।
ਹੂੰ। ਆਹੋ, ਦੱਸਤਾ ਉਹਨੂੰ। ਹੂੰ। ਆਹੇ ਤੇ ਹੁਣ ਸਾਨੂੰ ਕੀ ਪਤਾ ਸੀ ਵੀ ਉਹਨੇ ਸੱਦਣਾ ਨਹੀਂ। ਪਤਾ ਨਹੀਂ ਉਹਨੇ ਸੱਦਿਆ ਕਿਉਂ ਨਹੀਂ, ਇਹ ਗੱਲ ਤਾਂ ਪਤਾ ਹੀ ਨਹੀਂ ਲੱਗੀ ਹਜੇ ਤੱਕ ਵੀ।
ਪਰ ਏਦਾਂ ਸ਼ਿੰਦਰ ਨੂੰ ਕਰਨੀ ਨਹੀਂ ਸੀ ਚਾਹੀਦੀ, ਮੇਰਾ ਤੇ ਦਿਲ ਹੀ ਤੋੜਤਾ ਸ਼ਿੰਦਰ ਨੇ ਓਦਾਂ।
ਆਹੋ, ਤੇ ਜਿੰਦਰ ਨਾਲ ਤੇਰੀ ਗੱਲ ਨੀ ਹੋਈ?
ਤੇ ਉਹ ਹੋਈ ਸੀ ਜਿੰਦਰ ਨਾਲ ਵੀ ਗੱਲ, ਉਹ ਉਹ ਵੀ ਗਈ ਆ ਕਿਤੇ, ਤੇ ਮੈਨੂੰ ਕਹਿਣ ਡਈ ਸੀਗੀ ਫੋਨ ਕਰਕੇ ਵੀ ਤੁਹਾਨੂੰ ਸੱਦਾ ਨੀ ਆਇਆ ਸੀ, ਤੇ ਮੈਂ ਕਿਹਾ ਤੂੰ ਤੇ ਮੈਨੂੰ ਕਾਰਡ ਦੀ ਤੇ ਉਹਦੀ ਫੋਟੋ ਪਾਈ ਸੀਗੀ, ਤੈਨੂੰ ਤਾਂ ਆਇਆ ਸੀਗਾ।
ਹੂੰ ਹੂੰ।
ਕਹਿੰਦੀ ਕਦੋਂ? ਮੈਂ ਉਹ ਤੇ ਗੁਆਂਢੀਆਂ ਘਰ ਸੱਦਾ ਆਇਆ ਸੀ ਤੇ ਮੈਂ ਤੈਨੂੰ ਓਦਾਂ ਹੀ ਫੋਟੋ ਪਾਤੀ ਵੀ ਮੈਂ ਚੱਲ ਇਹਨੂੰ ਸਾੜਦੀ ਆ, ਤੇ ਉਹ ਸਾੜਨ ਦੇ ਚੱਕਰ 'ਚ ਹੀ ਰਹੀ।
ਫਿਰ ਇਹਦਾ ਮਤਲਬ ਕਿ ਆ ਆਪਾਂ ਤਿੰਨਾਂ ਸਹੇਲੀਆਂ ਨੂੰ ਨਹੀਂ ਸੱਦਿਆ ਨਾ।
ਪਰ ਆਪਾਂ ਕਿਹਾ ਤੇ ਉਹਨੂੰ ਕੁਛ ਨੀ, ਆਪਾਂ ਤੇ ਕੋਈ ਗੱਲ ਨੀ ਕੀਤੀ।
ਆਹੋ, ਆਪਣੀ ਤਾਂ ਕੋਈ ਲੜਾਈ ਵੀ ਨਹੀਂ ਹੋਈ ਉਹਦੇ ਨਾਲ।
ਆਹੋ, ਪਤਾ ਨੀ ਕੀ ਗੱਲ ਕਾਹਤੋਂ ਨੀ ਸੱਦਾ ਦਿੱਤਾ। ਤੇ ਅਹ ਕੁਲਜੀਤ ਉਹ ਉੱਥੇ ਖੜੇ ਹੋ ਕੇ ਗੱਲ ਨਾ ਕਰੀਏ, ਮੇਰੇ ਕੋਲ ਤਾਂ ਹੁਣ ਬੈਠਾ ਵੀ ਨੀ ਜਾਂਦਾ, ਮੈਂ ਤਾਂ ਅੰਤਰੀ ਕੱਲ ਦੀ ਰੋਟੀ ਵੀ ਨੀ ਖਾਧੀ।
ਆਹੋ, ਤੂੰ ਰੋਟੀ ਤਾਂ ਖਾ ਲੈਣੀ ਸੀਗੀ।
ਤੇ ਉਹਨੇ ਜਿਹਨੇ ਘਰ ਮੁਕਾ ਲੈਣੀ ਪਾਈ, ਉਹਦਾ ਕੀ ਕਰਾਂ?
ਉਹਦੀ ਕਿਹੜੀ ਗੱਲ ਆ, ਉਹ ਤਾਂ ਪਾਉਂਦੀ ਰਹਿੰਦੀ।
ਹਾਂ,
ਚਲ ਆ ਤੇਰਾ ਲਸਣ ਵੀ ਦੇਖ ਲਈ।
ਲਸਣ ਤੇ ਵਾਧੂ ਹੋ ਗਿਆ ਓਦਾਂ ਹਨਾ।
ਮੀਂਹ ਮੀਂਹ ਪੈਣ ਨਾਲ ਵਧੀਆ ਹੋ ਗਿਆ ਈ।
ਹਾਂ, ਤੇ ਕੁਲਜੀਤ ਤੈਨੂੰ ਸੱਚ ਮੈਂ ਦੱਸਣਾ ਸੀਗਾ, ਉਧਰੋਂ ਜਿੰਦਰ ਨੇ ਸ਼ਦੈਨ ਜੀ ਨੇ ਫੋਨ ਕਰਤਾ, ਅੱਗੇ ਨਾ ਪਿੱਛੇ ਮੈਨੂੰ ਫੋਨ ਨਾ ਕਰੇ।
ਹੂੰ। ਅੱਛਾ। ਹਾਂ।
ਤੇ ਕੱਲ ਉਹ ਉਦੋਂ ਹੀ ਫੋਨ ਆ ਗਿਆ, ਇਹ ਸ਼ਿੰਦਰ ਦੇ ਤੇ ਮੁੰਡੇ ਦਾ ਵਿਆਹ ਆ ਤੇ ਤੁਹਾਨੂੰ ਸੱਦਿਆ ਨੀ।
ਹੂੰ। ਹੂੰ।
ਉਧਰੋਂ ਆ ਕੇ ਮੇਰੀ ਸੱਸ ਕੋਲ ਬਹਿ ਗਈ।
ਅੱਛਾ।
ਓਦਾਂ ਉਹਨੂੰ ਕਿੱਥੇ ਪਤਾ ਲੱਗਣਾ ਸੀ ਕਿਸੇ ਗੱਲ ਦਾ, ਤੇ ਉਹ ਜਿੰਦਰ ਨੇ ਸਾਰੀਆਂ ਗੱਲਾਂ ਸੁਣਾ ਸੁਣੂ ਦਿੱਤੀਆਂ।
ਹਾਂ। ਆ ਜਿੰਦਰ ਪਾਉਂਦੀ ਬਹੁਤ ਸਿਆਪੇ ਪਾਉਂਦੀ ਜਿੰਦਰ।
ਇੰਨੇ ਪੁਆੜੇ ਪਾਉਂਦੀ ਆ ਨਾ ਸੱਚੀ, ਇਹਨੂੰ ਪਤਾ ਹੀ ਨਹੀਂ ਲੱਗਦਾ, ਖਰੇ ਜਾਣ ਕੇ ਕੁਲਜੀਤ ਕਰਦੀ ਉਹ ਏਦਾਂ।
ਆਹੋ। ਮੈਨੂੰ ਲੱਗਦਾ ਜਾਣ ਕੇ ਕਰਦੀ ਆ।
ਆਹੋ,
ਆਪਣੀ ਤਾਂ ਉਹਦੀ ਸੱਸ ਵੱਖਰੀ ਤੇ ਤੇਰੀ ਸੱਸ ਤੇ ਕਲੇਸ਼ ਪਾਉਂਦੀ ਰਹਿੰਦੀ ਤੇਰੇ ਨਾਲ।
ਪਾਉਂਦੀ ਰਹਿੰਦੀ ਤੇ ਉਹੀ ਗੱਲ, ਤੇ ਉਹ ਹੁਣ ਮੈਂ ਅੰਦਰ ਤਾੜ ਕੇ ਆਈ, ਤੇ ਉਹ ਤੇ ਕਿਤੇ ਮੇਰਾ ਉਹਨੇ ਉਹ ਕੁੱਤੇ ਦਾ ਹਾਲ ਕੀਤਾ, ਤੇ ਹੁਣ ਮੈਂ ਪਲਾਟ 'ਚ ਜੇ ਆ ਜਾਂਦੀ, ਉਹਨੇ ਮੇਰੇ ਪਿੱਛੇ ਹੀ ਆ ਕੇ ਬੋਲਣ ਲੱਗ ਪੈਣਾ ਸੀਗਾ।
ਹੂੰ ਹੂੰ। ਹੂੰ। ਚੰਗਾ ਹੋਇਆ ਮੈਂ ਉਹਨੂੰ ਕਿਤੇ ਠਾਣ ਹੀ ਆਈ, ਨਹੀਂ ਤੇ ਮੇਰੇ ਦੁਆਲੇ ਹੋ ਜਾਣਾ ਸੀ ਉਹਨੇ।
ਤੇ ਹੋ ਜਾਣਾ ਸੀ, ਉਹ ਮੱਚੀ ਫਿਰਦੀ, ਉਹਨੇ ਤਾਂ ਤੇਰੇ ਘਰੇ ਵੀ ਆ ਜਾਣਾ ਲੜਨ।
ਆਹੋ। ਤੇ ਤੈਨੂੰ ਹੁਣ ਅੱਠ ਹਜ਼ਾਰ ਵਾਲਾ ਸੂਟ ਪਾਉਣ ਦਊਗੀ ਉਹ ਕਿ ਨਹੀਂ?
ਤੇ ਲੈ ਦੱਸ, ਹੁਣ ਸੂਟ ਤੇ ਮੇਰੇ ਨਾਪ ਦਾ ਬਣ ਗਿਆ, ਉਹ ਕਿਹੜਾ ਹੁਣ ਓਦਾਂ ਪਿਆ ਅਣਸੀਤਾ।
ਹੂੰ।
ਚੱਲ ਦੋ ਚਾਰ ਗਾਲਾਂ ਤੇ ਪਈਆਂ ਪੈਣਗੀਆਂ ਹੀ ਹਜੇ।
ਚੱਲ ਸੂਟ ਬਣ ਗਏ ਤੇਰੇ ਨਾ ਓਦਾਂ।
ਸੂਟ ਦੋ ਬਣ ਗਏ ਆ, ਤੇ ਹੁਣ ਹੋਰ ਕਿਸੇ ਦਾ ਮਹੱਲੇ 'ਚ ਵਿਆਹ ਆਊਗਾ ਤੇ ਖਰੇ ਕੋਈ ਸੱਦ ਹੀ ਲਊ ਸਾਨੂੰ ਵੀ।
ਹਾਂ।
ਤੇ ਇੱਕ ਗੱਲ ਹੈਗੀ, ਮੈਂ ਲਾਏ ਕੰਨਾਂ ਨੂੰ ਹੱਥ, ਮੈਂ ਨੀ ਉਹ ਪਹਿਲਾਂ ਤਿਆਰੀ ਕਰਿਆ ਕਰਨੀ।
ਹੂੰ। ਆਹੋ, ਹਾਏ ਹਾਏ ਗੋਡੇ ਵੀ ਦੁਖਦੇ ਤੇ ਗਲਾ ਵੀ ਦੁਖਣ ਡਿਆ ਗਾ ਗਾ ਕੇ। ਹਾਂ।
ਆਹੋ, ਤੇ ਤੈਨੂੰ ਕੀ ਪਤਾ ਜਿੱਦਣ ਮੈਂ ਤੁਹਾਡੇ ਘਰੇ ਨਹੀਂ ਗਈ ਸੀਗੀ, ਨੱਚ ਨੁੱਚ ਕੇ ਆਈ ਤੇ ਆ ਕੇ ਤੇ ਆ ਗੋਡਾ ਹਿੱਲ ਗਿਆ।
ਹੂੰ। ਹੂੰ।
ਫੇਰ ਇਹ ਤੇ ਉਹ ਕਰਕੇ ਨਾ ਰੋਟੀ ਅੱਧ ਬਣੀ ਜੀ, ਉੱਤੇ ਤੇਲ ਲਾ ਕੇ ਉਹ ਲੁਪਰੀ ਜੀ ਕਰਕੇ ਬੰਨੀ ਇੱਥੇ, ਤੇ ਮੈਨੂੰ ਕਹੀ ਜਾਵੇ ਤੂੰ ਤੇ ਦੂਜਾ ਬਾਜ਼ਾਰ ਗਈ ਸੀ ਤੇ ਗੋਡੇ ਕਾਹਤੋਂ ਬੰਨੀ ਫਿਰਦੀ ਆ?
ਹੂੰ। ਹੂੰ। ਹੂੰ।
ਤੇ ਮੈਂ ਕਿਹਾ ਮੰਮੀ ਉੱਥੇ ਡਿੱਗ ਗਈ ਸੀ ਮੈਂ। ਆਹੋ।
ਸਵਾਲ ਬੜੇ ਕਰਦੀ ਓਦਾਂ ਨਾ ਤੇਰੀ ਸੱਸ।
ਤੇ ਸਵਾਲ ਨਹੀਂ ਉਹਦਾ ਕੁਲਜੀਤ, ਗਲਤੀ ਤੇ ਆਪਣੀ ਆ, ਉਹਦੀ ਕੀ ਗਲਤੀ ਹਨਾ?
ਆਹੋ, ਗਲਤੀ ਤਾਂ ਆਪਣੀ ਸੀ।
ਸਿਆਣਾ ਬੰਦਾ ਤੇ ਘਰ ਨੂੰ ਜੋੜਦਾ ਹੀ ਆ, ਤੇ ਆਪਾਂ ਕਮਲੀਆਂ ਅਜੇ ਸੱਦਾ ਪਹੁੰਚਿਆ ਨਹੀਂ ਤੇ ਕੱਪੜੇ ਵੀ ਬਣਾ ਕੇ ਬਹਿ ਗਈ ਆ।
ਆਹੋ।
ਤੇ ਹੁਣ ਮੇਰਾ ਤੇ ਉਹ ਹੋਇਆ ਹੀ ਹਾਲ ਜਿਹੜਾ ਨਾ, ਮੈਨੂੰ ਪੁੱਛ ਕੇ ਵੇਖ ਵੀ ਮੇਰੇ ਨਾਲ ਕੀ ਕੀ ਬੀਤੀਆਂ। ਤੇ ਤੇਰੇ ਘਰ ਨੀ ਕੋਈ ਗੱਲਬਾਤ ਹੋਈ?
ਨਹੀਂ, ਮੇਰੇ ਘਰ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਨਾ। ਆਪਾਂ ਤਾਂ ਪਿੱਛੇ ਪਿੱਛੇ ਪ੍ਰੈਕਟਿਸ ਕਰਦੇ ਰਹੇ ਕਿ ਜਦੋਂ ਖੇਤਾਂ ਨੂੰ ਜਾਂਦੇ ਰਹੇ।
ਹਾਏ ਨੀ, ਤੂੰ ਤੇ ਹੁਸ਼ਿਆਰੀ ਵਰਤ ਗਈ।
ਤੇ ਸੂਟ ਦੀ ਗੱਲ ਹੋਈ ਸੀ, ਮੈਨੂੰ ਕਹਿੰਦੇ ਸੂਟ ਕਾਹਤੋਂ ਸਵਾਇਆ, ਤੇ ਮੈਂ ਕਿਹਾ ਓਦਾਂ ਹੀ ਸਵਾ ਕੇ ਰੱਖਿਆ ਵੀ ਕਿਤੇ ਅਚਾਨਕ ਪ੍ਰੋਗਰਾਮ ਆ ਜਾਏ ਤੇ ਬੰਦਾ ਪਾ ਜਾਂਦਾ ਹੈ।
ਹਾਂ, ਤੇ ਫੇਰ ਮੰਨ ਗਏ ਇੰਨੀ ਗੱਲ ਨੂੰ?
ਆਹੋ, ਨਹੀਂ ਮੈਨੂੰ ਓਦਾਂ ਗੁੱਸੇ ਤਾਂ ਨਹੀਂ ਹੋਏ। ਮੈਂ ਬਣਾਇਆ ਜੋ ਸਸਤਾ ਜਿਹੀ, ਨਾਲੇ ਇੱਕ ਬਣਾਇਆ, ਤੂੰ ਤਾਂ ਦੋ ਦੋ ਬਣਾ ਬੈਠੀ ਤੇ ਤੈਨੂੰ ਤਾਂ ਫਿਰ ਗਾਲਾਂ ਪੈਣੀਆਂ ਹੀ ਸੀਗੀਆਂ।
ਹਾਂ ਹੈ, ਤੇ ਫਿਰ ਹੁਣ ਮੈਂ ਕਰਦੀ ਕੀ, ਟੌਰ ਨੂੰ ਮਰ ਗਈ ਨਾ ਮੈਂ ਹੁਣ ਤਾਂ ਟੌਰਾਂ ਦੇ।
ਤੂੰ ਤੂੰ ਇਹ ਸੋਚਦੀ ਰਹੀ ਹੋਣੀ ਕਿ ਮੇਰਾ ਘਰ ਵਾਲਾ ਬਾਹਰ ਆ ਤੇ ਮੈਂ ਜਿੰਨੇ ਮਰਜ਼ੀ ਪੈਸੇ ਖਰਚ ਕਰਾਂ।
ਤੇ ਹੋਰ ਬੰਦੇ ਨੂੰ ਹੁੰਦਾ ਹੀ ਆ, ਚੱਲ ਬਾਹਰ ਆ ਤੇ ਨਾਲੇ ਉਹਦੀ ਵੀ ਤੇ ਟੌਰ ਬਣਦੀ ਹੈ ਜੇ ਮੈਂ ਚੰਗੇ ਕੱਪੜੇ ਪਾ ਕੇ ਜਾਊਂਗੀ। ਉਹਨੂੰ ਕਿੱਥੇ ਪਤਾ ਲੱਗਦਾ, ਉਹਨੂੰ ਨੀ ਕੁਛ ਵੀ ਪਤਾ ਲੱਗਦਾ ਹੈਗਾ। ਉਹ ਤੇ ਬਸ ਰੋਈ ਜਾਂਦਾ ਸੌਦੇ ਦੇ ਪੈਸੇ, ਸੌਦੇ ਦੇ ਪੈਸੇ, ਸੌਦੇ ਦੇ ਪੈਸੇ।
ਉਹ ਜਿੱਦਾਂ ਤੇਰੀ ਮਾਤਾ ਦੱਸ ਦਿੰਦੀ ਫਿਰ ਉਹ ਓਦਾਂ ਹੀ ਰੋਈ ਜਾਂਦਾ ਈ।
ਆਹੋ, ਤੇ ਹੁਣ ਮੇਰੀ ਗੱਲ ਸੁਣ, ਸੌਦਾ ਤੇ ਦੋ ਦਿਨ ਘੱਟ ਵੀ ਖਾ ਲਾਂਗੇ, ਕੋਈ ਗੱਲ ਨੀ, ਤੇ ਸੂਟ ਪਾਇਆ ਤੇ ਲੋਕਾਂ ਨੇ ਵੇਖਣਾ, ਢਿੱਡ 'ਚ ਪਾਇਆ ਕਿਹਨੇ ਵੇਖਣਾ ਵਾ ਕੁਲਜੀਤ?
ਹਾਂ। ਆਹੋ।
ਓਦਾਂ ਗੱਲ ਤੇ ਹੈਗੀ ਨਾ ਇੱਕ।
ਹੋਰ ਪਾਇਆ ਹੀ ਅੱਜ ਕੱਲ੍ਹ ਸੂਟ ਹੀ ਸਾਰੇ ਵੇਖਦੇ ਆ।
ਆਹੋ, ਤੇ ਹੁਣ ਆਪਾਂ ਰੋਟੀ ਭਾਵੇਂ ਚੰਗਾ ਚੋਖਾ ਵੀ ਖਾ ਜਾਂਗੇ ਤੇ ਕਿਸੇ ਨੂੰ ਕੀ ਪਤਾ ਕੀ ਖਾਧਾ।
ਹਮ, ਆਹੋ।
ਤਾਂ ਹੀ ਤੇ ਮੈਂ ਇੱਥੇ ਮਟਰ ਖਾਈ ਜਾਣ ਡਈ ਸੀ ਵੀ ਘਰ ਜਾ ਕੇ ਉਹਨੇ ਰੋਟੀ ਤੇ ਮੈਨੂੰ ਖਾਣ ਨਹੀਂ ਦੇਣੀ।
ਤੇ ਤੂੰ ਤਾਂ ਹੀ ਫੇਰ ਇੱਥੇ ਢਿੱਡ ਭਰ ਲਿਆ ਤੇ ਘਰ ਜਾ ਕੇ ਵਰਤ ਰੱਖ ਲਈ ਹਨਾ। ਨਾ ਮਾਤਾ ਨੂੰ ਪਤਾ ਲੱਗਣਾ ਵੀ ਕੁਛ ਖਾਧਾ ਕਿ ਨਹੀਂ।
ਆਹੋ, ਤੇ ਹੁਣ ਤੇ ਘਰ ਜਾ ਕੇ ਮੈਂ ਚੋਰੀ ਛਿਪੇ ਕਿਤੇ ਦੁੱਧ ਪੀ ਲੂੰਗੀ ਗਲਾਸ, ਤੇ ਏਦਾਂ ਹੀ ਮੈਂ ਪਈ ਜਾਣਾ ਵਾ।
ਹੂੰ।
ਹੁਣ ਘੁੱਟ ਨੱਪ ਕੇ ਦੋ ਦਿਨ ਕੱਟਣੇ ਤਾਂ ਪੈਣੇ ਹੀ ਆ ਨਾ ਕੁਲਜੀਤ।
ਆਹੋ, ਹੁਣ ਦੋ ਚਾਰ ਦਿਨ ਗੁੱਸਾ ਤਾਂ ਰਹਿਣਾ ਹੀ ਆ ਨਾ।
ਆਹੋ, ਓਦਾਂ ਨਸ਼ਿੰਦਰ ਨੇ ਕੀਤੀ ਬੜੀ ਮਾੜੀ, ਜੇ ਕਿਤੇ ਮੈਨੂੰ ਉਹ ਟੱਕਰ ਗਈ ਨਾ ਤੇ ਮੈਂ ਉਹਦੀ ਉਹ ਕਰਨੀ ਆ, ਉਹਦੀ ਉਹ ਕਰਨੀ ਨਾ ਕਿਤੇ।
ਹਾਂ। ਆਹੋ। ਆਪਾਂ ਵੀ ਨੀ ਆਪਣੇ ਨਿਆਣਿਆਂ ਦੇ ਵਿਆਹ ਤੇ ਉਹਨਾਂ ਨੂੰ ਸੱਦਣਾ।
ਮੈਂ ਤਾਂ ਨਹੀਂ ਉਹ ਸੱਦਣਾ।
ਆਹ, ਸਾਰੇ ਪਿੰਡ ਨੂੰ ਸੱਦਣਾ ਪਰ ਉਹਨੂੰ ਨੀ ਸੱਦਣਾ।
ਹਾਂ, ਮੈਂ ਇੱਕ ਗੱਲ ਹੋਰ ਸੋਚ ਲਈ, ਵਿਆਹ 'ਚ ਵੀ ਕਿਸੇ ਦੇ ਨਹੀਂ ਨੱਚਿਆ ਟੱਪਿਆ ਕਰਨਾ।
ਹੂੰ।
ਸਾਡੀ ਤਾਂ ਕੋਈ ਇੱਜ਼ਤ ਹੀ ਨਹੀਂ ਕੀਤੀ ਕਿਸੇ ਨੇ।
ਆਹੋ।
ਸਾਰਿਆਂ ਦੇ ਵਿਆਹਾਂ ਵਿੱਚ ਅਸੀਂ ਗਾ ਨੱਚ ਕੇ ਆਉਂਦੀਆਂ ਹਨਾ, ਤੇ ਉਹ ਜ- ਉਹ ਜਦੋਂ ਗਾਉਣ ਦੀ ਵਾਰੀ ਆਉਂਦੀ ਆ ਤੇ ਏਦਾਂ ਕਰ ਲੈਂਦੀ ਆ, ਤੂੰ ਬੋਲ ਭੈਣੇ, ਤੂੰ ਬੋਲ, ਮੈਨੂੰ ਤਾਂ ਆਉਂਦਾ ਹੀ ਕੱਖ ਨਹੀਂ, ਮੈਨੂੰ ਤਾਂ ਆਉਂਦਾ ਹੀ ਕੱਖ ਨਹੀਂ।
ਆਹੋ। ਆਹੋ। ਆਹੋ, ਆਪ ਸਿਆਣੀਆਂ ਬਣ ਜਾਂਦੀਆਂ ਜਿਵੇਂ ਇਹਨਾਂ ਨੇ ਕਦੀ ਗਾਇਆ ਹੀ ਨਹੀਂ ਹੁੰਦਾ ਹਨਾ।
ਆਹੋ, ਤੇ ਹੁਣ ਵੇਲਾ ਸਾਰੀਆਂ ਚਾਦਰਾਂ ਵਿਆਹ 'ਚ ਗਈਆਂ ਈ, ਸਾਰੀਆਂ ਨੂੰ ਬਰਾਤ ਦਾ ਵੀ ਕਿਹਾ ਸੀ।
ਆਹੋ। ਆਹੋ, ਮੈਂ ਸਟੇਟਸ ਦੇਖਣ ਡਈ ਸਾਰੀਆਂ ਦੇ ਬੜੇ ਉਹਨਾਂ ਨੱਚਣ ਟੱਪਣ ਡਈਆਂ ਹੁਣ। ਮੈਂ ਕਿਹਾ ਕਿੱਦਾਂ ਜਾਚ ਆ ਗਈ ਜੇ ਅਸੀਂ ਨੀ ਗਏ ਤੇ।
ਮੇਰੀਆਂ ਤੇ ਉਹ ਇੰਨੀਆਂ ਆਂਦਰਾਂ ਬਲਣ ਡਈਆਂ, ਕਿਤੇ ਮੈਨੂੰ ਗੁੱਸਾ ਚੜਨ ਦੇ, ਜੇ ਕਿਤੇ ਮੈਨੂੰ ਗਲੀ 'ਚ ਵੀ ਮਿਲ ਗਈ ਨਾ ਸ਼ਿੰਦਰ ਤੇ ਮੈਂ ਉਹਦੀ ਉਹ ਕਰਨੀ ਨਾ, ਉਹ ਉਹਦੇ ਨਾਲ ਤੇ ਮੈਂ ਬੜੀ ਕਰਨੀ, ਉਹਨੂੰ ਮੈਂ ਇੰਨੇ ਵਜਾਉਣਾ ਨਾ ਫੜ ਕੇ, ਮੈਨੂੰ ਇੰਨਾ ਗੁੱਸਾ ਚੜਨ ਦਿਆ, ਪਰ ਕਰਾਂ ਕੀ, ਸੱਸ ਤੋਂ ਵੀ ਡਰ ਲੱਗਦਾ ਹੈ।
ਆਹੋ। ਆਹੋ। ਆਹੋ, ਹੋਰ ਹੀ ਨਾ ਪੰਗਾ ਪਾ ਕੇ ਬਹਿ ਜੇ ਹਨਾ, ਤੇਰੀ ਸੱਸ ਕਵੇ ਤੂੰ ਲੋਕਾਂ ਨਾਲ ਲੜਦੀ ਫਿਰਦੀ।
ਤੇ ਕੁਜਿੰਦਰ ਨੀ ਨਾ ਸਾਥ ਦਿੰਦੀ। ਜੇ ਆਪਾਂ ਤਿੰਨੇ ਜਣੀਆਂ ਰਲ ਕੇ ਉਹਨੂੰ ਪੁੱਛੀਏ, ਦੀਵਾਲੀਆਂ ਬਣੀਏ ਵੀ ਕੀ ਗੱਲ, ਸਾਰੇ ਤੂੰ ਪਿੰਡ ਨੂੰ ਸੱਦਾ ਦਿੱਤਾ ਤੇ ਸਾਡੇ ਤਿੰਨ ਘਰ ਕਿਉਂ ਛੱਡੇ ਤੂੰ?
ਆਹੋ। ਕੀ ਪਤਾ ਕੀ ਉਹਦੇ ਦਿਮਾਗ 'ਚ ਸੀਗਾ।
ਆਹੋ, ਤੇ ਸਾਡੇ ਨਾਲ ਤਾਂ ਉਹ ਬਣੀ, ਅਸੀਂ ਸੱਦਾ ਤੇ ਆਇਆ ਨੀ ਤੇ ਐਵੇਂ ਨੱਚੀ ਟੱਪੀ ਗਈਆਂ।
ਆਹੋ।
ਐਵੇਂ ਟਾਈਮ ਖਰਾਬ ਕੀਤਾ, ਆਪਣਾ ਵੀ ਕੰਮ ਛੱਡਿਆ।
ਹੂੰ ਉਹਦਾ ਗਲਤੀ ਕੀਤੀ, ਸੱਦਾ ਉਡੀਕ ਲੈਣਾ ਚਾਹੀਦਾ ਸੀ।
ਅੱਗੇ ਤੋਂ ਸੱਦਾ ਹੀ ਉਡੀਕਿਆ ਕਰਾਂਗੇ, ਫੇਰ ਹੀ ਕੋਈ ਸੂਟ ਸਵਾਇਆ ਕਰਨਾ।
ਆਹੋ, ਹੁਣ ਨੀ ਮੈਂ ਨੀ ਕੁਲਜੀਤ ਨੱਚਣਾ ਤੇ ਨਾ ਹੀ ਮੈਂ ਸੂਟ ਸਵਾਉਣੇ ਆ।
ਆਹੋ,
ਆਹ ਜਿਹੜਾ ਸੂਟ ਸਵਾਇਆ ਨਾ, ਇਹਦੇ ਤਾਂ ਮੈਨੂੰ ਸਾਰੀ ਉਮਰ ਚੇਤਾ ਰਹਿਣਾ ਵਾ ਵੀ ਮੈਂ ਸੂਟ ਸਵਾਏ ਸੀ ਦੋ।
ਇਹ ਤਾਂ ਹੈਗਾ ਹੀ ਆ, ਤੂੰ ਤਾਂ ਸਵਾ ਵੀ ਫਿਰ ਦੋ ਬੈਠੀ ਨਾ।
ਹਾਂ ਨੀ ਕੁਲਜੀਤ, ਗੱਲਾਂ ਬਾਤਾਂ ਤੇ ਕਰਦੀਆਂ, ਨਾਲ ਨਾਲ ਲਸਣ ਵੀ ਗੋਡ ਲਈਏ, ਖੜੀਆਂ ਹੋ ਕੇ ਗੱਲਾਂ ਕਰਨ ਲੱਗ ਪਈਆਂ।
ਹੂੰ।
ਜੇ ਕਿਤੇ ਸ਼ਾਮ ਨੂੰ ਉਹ ਆ ਗਈ ਤੇ ਉਹਨੇ ਕਹਿਣਾ ਤੂੰ ਇੱਥੇ ਕੀ ਕੀਤਾ, ਲਸਣ ਤੇ ਉਦਾਂ ਹੀ ਪਿਆ ਆ ਸਾਰਾ।
ਆਹੋ ਆਹੋ, ਤੇ ਆਹ ਜਿਹੜੀ ਜਗ੍ਹਾ ਖਾਲੀ ਆ ਕੁਛ ਹੁਣ ਇੱਥੇ ਵੀ ਕਰ ਦੇਣਾ ਸੀ।
ਇੱਥੇ ਹਲਦੀ ਬੀਜੂਗੀ।
ਅੱਛਾ।
ਹਾਂ, ਹਲਦੀ ਦਾ ਇਰਾਦਾ ਆ ਬੀਜਣ ਦਾ। ਪਰ ਇਹ ਕੀ ਬੰਦਾ ਆਣੇ, ਤੈਨੂੰ ਪਤਾ ਦੁਖੀ ਬਹੁਤ ਹੋਏ ਪਏ ਆ ਨਾ, ਤੇ ਮੇਰਾ ਤੇ ਮਨ ਨਹੀਂ ਕਰਦਾ ਕੁਛ ਵੀ ਕਰਨ ਨੂੰ ਅੱਜ।
ਠੀਕ। ਆਹੋ, ਮਨ ਕਿੱਥੇ ਕਰਦਾ।
ਹੂੰ ਖਰੇ ਨੂੰਹ ਕਿੱਦਾਂ ਦੀ ਆਈ ਹੋਊਗੀ ਉਹਦੀ।
ਲੈ, ਆਪੇ ਤੂੰ ਕਹਿੰਦੀ ਮੈਂ ਉਹਦੇ ਨਾਲ ਬੋਲਣਾ ਨੀ ਹੁਣ, ਤੇ ਤੈਨੂੰ ਨਹੁੰ ਦੀ ਫਿਕਰ ਪੈ ਗਈ ਹੁਣ।
ਲੈ ਫਿਰ ਵੀ ਪਿੰਡ ਦੇ ਵਿੱਚ ਨਵੀਂ ਨੂੰਹ ਆਈ ਤੇ ਤੈਨੂੰ ਪਤਾ ਫਿਰ ਬੁੜੀਆਂ ਨੂੰ ਤੇ ਇਹੋ ਹੀ ਆਰ ਹੁੰਦਾ ਵਾ।
ਤੇ ਨਹੁੰ ਆਪਾਂ ਦੇਖ ਹੀ ਲੈਣੀ ਆ, ਜੇ ਕਿਤੇ ਉਹ ਗੁਰਦੁਆਰੇ ਆਈ ਜਾਂ ਕਿਤੇ ਆਈ ਤੇ ਨਹੁੰ ਮਿਲ ਹੀ ਪੈਣੀ ਆ ਆਪਾਂ ਨੂੰ।
ਮਿਲੂਗੀ, ਕੀ ਪਤਾ ਉਹਨੇ ਸਾਡੇ ਮੱਥੇ ਵੀ ਲੱਗਣ ਦੇਣੀ ਕਿ ਨਹੀਂ। ਮੈਨੂੰ ਤੇ ਇਹ ਨੀ ਸਮਝ ਆਉਂਦੀ ਸੱਦਿਆ ਕਿਉਂ ਨੀ ਸਾਨੂੰ ਉਹਨੇ।
ਆਹੋ। ਆਹੇ ਤੂੰ ਛੱਡ ਪਰਾਂ ਹੁਣ, ਤੂੰ ਇਹ ਇਸੇ ਹੀ ਨਾ ਪੰਗੇ 'ਚ ਪਈ ਰਹੀ, ਸੱਦਿਆ ਕਿਉਂ ਨੀ, ਸੱਦਿਆ ਕਿਉਂ ਨੀ।
ਤੇ ਫਿਰ ਹੁਣ ਫਿਕਰ ਤੇ ਹੁੰਦੀ ਆ ਕੁਲਜੀਤ, ਇੰਨੇ ਮਹਿੰਗੇ ਕੱਪੜੇ ਬਣਾਏ, ਦੱਸ ਇੰਨਾ ਖਰਚਾ ਕੀਤਾ ਤੇ ਪਿੱਛੋਂ ਦਾ ਨੀ ਕੱਖ ਵੀ ਨੀ।
ਟੈਨਸ਼ਨ ਲਈ ਆ। ਚੱਲ ਕੋਈ ਨੀ, ਹੋਰ ਕੋਈ ਵਿਆਹ ਆ ਜਾਊਗਾ ਤੇ ਉੱਥੇ ਪਾ ਲਾਂਗੇ ਆਪਾਂ।
ਵਿਆਹ ਤੇ ਚੱਲ ਆਉਣੇ ਹੀ ਆ, ਵਿਆਹ ਕਿਹੜਾ ਨਹੀਂ ਆਉਣੇ। ਇਹਨੇ ਨੀ ਸੱਦਿਆ ਤੇ ਸਾਨੂੰ ਕਿਸੇ ਨੇ ਵੀ ਨੀ ਸੱਦਣਾ ਭਲਾ।
ਆਹੋ।
ਤੇ ਨਾਲੇ ਹੁਣ ਜਦੋਂ ਕਿਤੇ ਵਿਆਹ ਸ਼ਾਦੀ ਆਇਆ ਨਾ ਕੋਈ, ਤੇ ਆਪਾਂ ਪਤਾ ਕੀ ਕਰਨਾ ਈ, ਓਦਾਂ ਤੇ ਮੇਰਾ ਇਰਾਦਾ ਨੀ ਕਿਤੇ ਨੱਚਣ ਦਾ, ਤੇ ਜੇ ਕਿਤੇ ਮਾੜਾ ਮੋਟਾ ਮਨ ਕੀਤਾ ਤੇ ਓਦਾਂ ਹੀ ਨੱਚ ਲੈਣਾ, ਪ੍ਰੈਕਟਿਸ ਨਹੀਂ ਕਰਨੀ।
ਹੂੰ। ਹੂੰ। ਆਹੋ, ਪ੍ਰੈਕਟਿਸ ਨਹੀਂ ਕਰਨੀ ਹੈਗੀ।
ਆਹੋ, ਪ੍ਰੈਕਟਿਸ ਨਹੀਂ ਹੁਣ ਕਰਕੇ ਜਾਣਾ ਕਰਨੀ।
ਗੋਡੇ ਤਾਂ ਪਹਿਲਾਂ ਦੁਖਣ ਲੱਗ ਜਾਂਦੇ ਆ ਤੇ ਫਿਰ ਉੱਥੇ ਵਿਆਹ ਤੇ ਕੀ ਕਰਨਾ ਹੁੰਦਾ।
ਤੇ ਨਾਲੇ ਹੁਣ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਇਹਨੂੰ ਨੀ ਉਹ ਸੱਦਣਾ ਤੇ ਕਿਸੇ ਦੇ ਵਿਆਹ ਸ਼ਾਦੀ 'ਚ ਇਹਨੂੰ ਬੁਲਾਉਣਾ ਵੀ ਨਹੀਂ ਆਪਾਂ।
ਆਹੋ।
ਆਹੋ, ਜੇ ਜਾ ਕੇ ਉੱਥੇ ਹਿੜ ਹਿੜ ਕੀਤੀ ਨਾ ਤੇ ਫਿਰ ਵੇਖੀ ਮੇਰੇ ਤੋਂ ਵੀ ਬੁਰਾ ਕੋਈ ਨਹੀਂ ਹੈ। ਮੈਂ ਫਿਰ ਤੇਰੇ ਨਾਲ ਵੀ ਆਪਣੇ ਸਹੇਲਪੁਣਾ ਖਤਮ ਕਰ ਦੇਣਾ ਈ।
ਨਾ ਨੀ ਭੈਣੇ, ਮੇਰੇ ਨਾਲ ਨਾ ਕਰੀ ਸਹੇਲਪੁਣਾ ਖਤਮ, ਆਪਾਂ ਉਹਨੂੰ ਨੀ ਬੁਲਾਉਣਾ।
ਆਹੋ, ਤੇ ਆਹ ਜਿੰਦਰ ਵੇਖ ਲਾ ਹਾਂ, ਜਿੰਦਰ ਨੇ ਤੇ ਸਾਰਾ ਸਿਆਪਾ ਪਾਇਆ ਮੇਰੀ ਸੱਸ ਨਾਲ ਗੱਲ ਕਰਕੇ, ਉਹ ਜੱਬ ਪਿਆ ਮੇਰੇ ਗੱਲ ਤਾਂ ਨਾ।
ਆਹੋ, ਜਿੰਦਰ ਬਹੁਤ ਚਲਾਕ ਆ।
ਚਲਾਕ ਤੇ ਓਦਾਂ ਕੁਲਜੀਤ ਉਹ ਬਥੇਰੀ ਆ।
ਆਹੋ। ਚਲਾਕ।
ਤੇ ਹੁਣ ਮੈਂ ਕਿਹਾ ਸਾਰੇ ਪਿੰਡ 'ਚ ਜਿੰਦਰ ਦਾ ਹੀ ਮੁੰਡਾ ਜਵਾਨ ਆ ਹਨਾ।
ਆਹੋ, ਹੁਣ ਜਿੰਦਰ ਦਾ ਹੀ ਮੁੰਡਾ ਰਹਿ ਗਿਆ ਆਪਣੇ ਮਹੱਲੇ 'ਚ ਤਾਂ ਹਨਾ ਵਿਆਹੁਣ ਵਾਲਾ।
ਆਹੋ, ਤੇ ਉਹਦੇ ਉਹ ਉਹ ਹੁਣ ਤੈਨੂੰ ਪਤਾ ਵਾ ਉਹਦੇ ਵਿਆਹ ਤੇ ਆਪਾਂ ਫਿਰ ਤੈਨੂੰ ਪਤਾ ਨੱਚਣਾ ਟੱਪਣਾ ਤੇ ਪੈਣਾ, ਸਹੇਲੀ ਭੈਣ ਆਪਣੀ।
ਆਹੋ।
ਆਹੋ, ਤੇ ਇਹ ਵੀ ਕੋਈ ਪਤਾ ਨਹੀਂ ਭਾਵੇਂ ਆਪੇ ਹੀ ਵਿਆਹ ਕਰਾ ਲਏ ਉਹ ਵੀ।
ਹੂੰ। ਆਹੋ, ਅੱਜ ਕੱਲ ਵਿਆਹ ਵੀ ਇਦਾਂ ਦੇ ਹੋਣ ਡਏ ਨਾ, ਮੁੰਡੇ ਲਿਆ ਕੇ ਤੇ ਕਹਿ ਦਿੰਦੇ ਚਲੋ ਜੀ ਪਾਰਟੀ ਕਰ ਦੋ, ਲਾਵਾਂ ਤਾਂ ਅਸੀਂ ਲੈ ਆਏ ਆ, ਹਨਾ।
ਹਾਂ ਹਾਂ, ਉਹੀ ਤੇ ਗੱਲ ਵਾ, ਹੁਣ ਨੀ ਕੋਈ ਸਮਾਂ ਰਹਿ ਗਿਆ ਕੁਲਜੀਤ ਗੱਲ ਵਾਲਾ ਕੋਈ ਨੀ। ਆਹ ਵੇਖ ਲਾ, ਸ਼ਿੰਦਰ ਦਾ ਇੰਨਾ ਪਿਆਰ ਸੀ ਸਾਡੇ ਨਾਲ ਤੇ ਇਹਨੇ ਸੱਦਿਆ ਹੀ ਨਹੀਂ। ਕੁਲਜੀਤ, ਮੈਨੂੰ ਤਾਂ ਰਹਿ ਰਹਿ ਕੇ ਆਉਂਦੀ ਇਹੋ ਹੀ ਗੱਲ ਵੀ ਉਹ ਡੱਬੇ ਖਰੇ ਕਾਹਦੇ ਕਾਹਦੇ ਵੰਡੇ ਹੋਣਗੇ ਇਹਨਾਂ ਨੇ।
ਹੂੰ। ਆਏ ਹਾਏ, ਤੂੰ ਹੁਣ ਡੱਬੇ ਬਾਰੇ ਨਾ ਸੋਚੀ ਜਾ। ਮੈਂ ਤੈਨੂੰ ਨਾ ਉੱਥੇ ਆਪਾਂ ਚਲੇ ਜਾਵਾਂਗੇ ਸੰਦੀਪ ਵਾਲਿਆਂ ਦੇ ਤੇ ਤੈਨੂੰ ਮਠਿਆਈ ਖਵਾ ਲਿਆਉਂਗੀ। ਤੂੰ ਫਿਕਰ ਨਾ ਕਰ ਇੰਨਾ।
ਹਾਏ ਹਾਏ, ਨਹੀਂ ਉਹ ਤੇ ਕੋਈ ਗੱਲ ਨਹੀਂ, ਚੱਲ ਚਾ ਆਵਾਂਗੀਆਂ, ਪਰ ਓਦਾਂ ਮੇਰੇ ਮਨ 'ਚ ਹੀ ਆਉਣ ਡਈ ਗੱਲ ਵੀ ਸ਼ਿੰਦਰ ਨਾਲ ਪਿਆਰ ਤੇ ਬਥੇਰਾ ਸੀ ਆਪਣਾ।
ਹਮ, ਚੱਲ ਹੁਣ ਤਾਂ ਨਹੀਂ ਨਾ ਹੈਗਾ ਫਿਰ, ਹੁਣ ਛੱਡ ਪਰਾਂ। ਜਿਹੜਾ ਹੈਗਾ ਸੀ ਪਿਆਰ ਪਹਿਲਾਂ ਸੀਗਾ, ਹਨਾ।
ਆਹੋ ਹੁਣ ਤੇ ਚੱਲ ਹੈ ਨਹੀਂ। ਮੈਨੂੰ ਮੈਨੂੰ ਤੇ ਇਹ ਪਿਆ ਵਾ ਮਨ ਦੇ ਵਿੱਚ ਆਈ ਜਾਂਦਾ ਵੀ ਖਰੇ ਕਿੰਨੇ ਫਿੱਕ ਪਾਤੀ ਸਾਡੇ 'ਚ।
ਆਹੋ, ਹੋ ਸਕਦਾ ਕਿਸੇ ਨੇ ਚੁਗਲੀ ਚਗਲੀ ਕੀਤੀ ਹੋਣੀ ਆਪਣੇ ਖਿਲਾਫ, ਹਨਾ।
ਆਹੋ, ਨਹੀਂ ਤਾਂ ਉਹ ਸੱਦੇ ਨਾ ਏਦਾਂ ਤੇ ਨਹੀਂ ਹੁੰਦਾ ਹੁੰਦਾ। ਪਰ ਓਦਾਂ ਇੱਕ ਗੱਲ ਹੀ ਕੁਲਜੀਤ, ਮੈਂ ਨਹੀਂ ਉਹ ਹੁਣ ਸਾਰੀ ਉਮਰ ਉਹਨੂੰ ਬੁਲਾਉਣਾ, ਇੰਨੀ ਬੇਇੱਜ਼ਤੀ ਬੰਦੇ ਦੀ।
ਬੇਇੱਜ਼ਤੀ ਬਹੁਤ ਹੋ ਗਈ ਆਪਣੀ ਤਾਂ।
ਆਹੋ, ਸੱਦਾ ਤੇ ਆਇਆ ਨਾ ਤੇ ਅਸੀਂ ਨੱਚ ਨੱਚ ਦੋਹਰੀਆਂ ਹੋ ਗਈਆਂ ਕਿਤੇ, ਇੰਨਾ ਨੱਚੀਆਂ ਟੱਪੀਆਂ ਤੇ ਵੇਲਾ ਕਿੰਨਾ ਹਨਾ ਕਰੀਦਾ ਸੀ ਉਹਦਾ, ਇੰਨਾ ਚਾਅ ਕੀਤਾ ਮੁੰਡੇ ਦਾ ਵਿਆਹ ਰੱਖਿਆ ਉਹਨੇ, ਮੁੰਡੇ ਦਾ ਵਿਆਹ ਤਾਂ ਅਗਲੀ ਨੇ ਸਾਨੂੰ ਸੱਦਿਆ ਤੱਕ ਨਹੀਂ।
ਹੂੰ। ਆਹੋ। ਇਹ ਪਿੰਦਰ, ਤੂੰ ਐਵੇਂ ਦਿਲ ਨੂੰ ਨਾ ਲਾਈ ਜਾ ਹੁਣ ਗੱਲ ਨੂੰ, ਤੇ ਆਪਾਂ ਜਿੰਦਰ ਦੇ ਵਿਆਹ, ਜਿੰਦਰ ਦੇ ਮੁੰਡੇ ਦੇ ਵਿਆਹ ਤੇ ਨੱਚਾਂ ਟੱਪਾਂਗੇ। ਹੈਂ।
ਕੁਲਜੀਤ ਮੇਰੀ ਗੱਲ ਸੁਣ ਲੈ, ਨੱਚ ਟੱਪਣ ਵਾਲੀ ਗੱਲ ਵੱਖਰੀ ਆ, ਉਹਦਾ ਵੀ ਕੀ ਭਰੋਸਾ ਸ਼ਿੰਦਰ ਵਾਂਗੂ ਉਹ ਵੀ ਮੁੱਕਰ ਜੇ ਬਾਅਦ ਚੋਂ।
ਹੂੰ।
ਤੇ ਹੁਣ ਮੈਂ ਨਹੀਂ ਤੇਰੇ ਘਰੇ ਪ੍ਰੈਕਟਿਸ ਕਰਨ ਆਇਆ ਕਰਨੀ।
ਨਹੀਂ, ਉਹ ਪ੍ਰੈਕਟਿਸ ਤਾਂ ਕਰਨੀ ਨਹੀਂ।
ਪ੍ਰੈਕਟਿਸ ਨਹੀਂ ਮੈਂ ਕਰਨੀ, ਕਿਉਂਕਿ ਇੱਕ ਗੱਲ ਸੁਣ, ਉੱਤੋਂ ਤੇ ਗੋਡੇ ਦਾ ਮੇਰੀ ਸੱਸ ਇੰਨਾ ਸੁਣਾਈ ਕੀਤੀ ਕਿਤੇ ਬਾਹਰ ਤੱਕ ਫੋਨ ਚਲੇ ਗਏ, ਅਮਰੀਕਾ ਤੱਕ ਗੱਲਾਂ ਹੋ ਗਈਆਂ ਗੋਡੇ ਦੀਆਂ।
ਆਹੋ, ਪ੍ਰੈਕਟਿਸ ਨਹੀਂ ਕਰਨੀ। ਹੂੰ ਹੂੰ।
ਤੇ ਕੁਲਜੀਤ ਮੈਨੂੰ ਨਾ ਹੁਣ ਇਹ ਬੜਾ ਦੁੱਖ ਆ ਵੀ ਹੁਣ ਉਹ ਸੂਟ ਮੈਂ ਕਿਹਦੇ ਵਿਆਹ 'ਚ ਪਾਉਂਗੀ।
ਉਹ ਤੂੰ ਛੱਡ ਪਰਾਂ, ਤੂੰ ਏਦਾਂ ਕਰ, ਆਪਾਂ ਐਤਵਾਰ ਨੂੰ ਤੂੰ ਸੂਟ ਪਾ ਲਈ, ਆਪਾਂ ਕਿਤੇ ਘੁੰਮਣ ਚੱਲ ਜਾਂਗੇ।
ਹਾਏ ਹਾਏ, ਏਡਾ ਭਾਰਾ ਸੂਟ ਪਾ ਕੇ ਕਿੱਥੇ ਘੁੰਮਣ ਜਾਵਾਂਗੇ ਕੁਲਜੀਤ? ਤੂੰ ਵੀ ਨਿਆਣਿਆਂ ਵਾਲੀਆਂ ਗੱਲਾਂ ਕਰੀ ਜਾਂਦੀ ਹਣਾ, ਮੈਨੂੰ ਲੱਗਦਾ ਤੂੰ ਵੀ ਸਦਮੇ 'ਚ ਹੀ ਆ। ਪਤਾ
ਥੋੜਾ ਬਹੁਤਾ ਤਾਂ ਮੈਨੂੰ ਵੀ ਲੱਗਾ ਹੀ ਆ ਨਾ ਫਿਰ ਸਗੋਂ।
ਸਦਮਾ ਤਾਂ ਲੱਗਾ, ਚੱਲ ਮੈਨੂੰ ਤਾਂ ਨਾ ਇਹੋ ਹੀ ਫਿਕਰ ਖਾਈ ਜਾਂਦੀ ਆ ਵੀ ਹਜੇ ਮਾਤਾ ਨੇ ਪਤਾ ਨਹੀਂ ਕਿੰਨੀ ਵਾਰੀ ਕਿ ਮਹੀਨਾ ਨਾ ਮੇਰੇ ਘਰੇ ਲੜਾਈ ਰਵੇ। ਹੁਣ ਤਾਂ ਕੰਮ ਵੀ ਸਾਰਾ ਕਰਨਾ ਤੇ ਗਾਲਾਂ ਵੀ ਖਾਣੀਆਂ ਪੈਣੀਆਂ ਹੁਣ, ਤੇ ਕਸੂਰ ਵੀ ਮੇਰਾ ਕੋਈ ਨਹੀਂ।
ਤੂੰ ਏਦਾਂ ਕਰ, ਤੂੰ ਨਾ ਕੰਨਾਂ 'ਚ ਥੋੜਾ ਥੋੜਾ ਰੂੰ ਦੇ ਲਿਆ ਕਰ, ਤੈਨੂੰ ਪਤਾ ਹੁਣ ਉਹਨੇ ਮਹੀਨਾ ਤਾਂ ਬੋਲਣਾ ਹੀ ਆ।
ਉਹ ਤੇ ਹੈਗਾ, ਫਿਰ ਹੁਣ ਕੁਛ ਤੇ ਕਰਨਾ ਹੀ ਪੈਣਾ ਵਾ।
ਹਾਂ, ਸੁਣੂਗੀ ਨਹੀਂ ਤੇ ਆਪੇ ਤੈਨੂੰ ਕੀ ਪਤਾ ਲੱਗਣਾ ਕੀ ਬੋਲਦੀ ਹੈ।
ਆਹੋ ਇਹ ਵੀ ਆ, ਪਰ ਮੈਂ ਬੜੀ ਔਖੀ ਹੋਈ।
ਹਮ,
ਤੇ ਹੁਣ ਮੈਂ ਇੱਕ ਗੱਲ ਸੋਚੀ, ਉਹ ਆਪਣੇ ਨਾਲ ਤਾਂ ਉਹ ਗੱਲ ਬਣੀ ਆ, ਇਹ ਨਾ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ।
ਹਾਂ
ਆਪਾਂ ਤੇ ਐਵੇਂ ਨਾ ਸੱਦਾ ਆਇਆ ਨਾ ਕੁਛ, ਤੇ ਕਿਤੇ ਨੱਚ ਨੱਚ ਧਰਤੀ ਪੋਲੀ ਕਰ ਛੱਡੀ ਆਪਾਂ, ਤੇ ਕਿਤੇ ਗਾ ਗਾ ਆਪਣੇ ਸੰਘੇ ਬਿਠਾ ਲਏ। ਤੇ ਸੱਦਾ ਡੀਕ ਲੈਣਾ ਚਾਹੀਦਾ ਆ।
ਹਾਂ। ਹਾਂ, ਚੱਲ ਅੱਗੇ ਤੋਂ ਸਬਕ ਆ ਗਿਆ ਹੁਣ।
ਸਬਕ ਆ ਗਿਆ, ਸਹੀ ਗੱਲ ਆ।
ਤੇ ਚੱਲ ਜੇ ਤੂੰ ਰੋਟੀ ਨਹੀਂ ਖਾਧੀ ਤੇ ਆ ਜਾ, ਮੈਂ ਤੈਨੂੰ ਬਣਾ ਕੇ ਦਿੰਨੀ ਰੋਟੀ ਫਿਰ।
ਨਾ ਮੈਂ ਬਸ ਕੁਲਜੀਤ ਇੰਨਾ ਕੁ ਗੋਡ ਕੇ ਨਾ ਘਰੇ ਚੱਲ ਜਾਣਾ ਵਾ।
ਹੂੰ।
ਉਹਨੇ ਕਹਿਣਾ ਹੁਣ ਡਰਦੀ ਬਾਹਰ ਬੈਠੀ ਜਾ ਕੇ ਖੇਤਾਂ 'ਚ।
ਆਹੋ।
ਮੈਂ ਚਲੇ ਹੀ ਜਾਂਦੀ ਆ ਘਰ।
ਚੱਲ ਫਿਰ ਹੁਣ ਮੈਂ ਚੱਲਾਂ ਫਿਰ।
ਚੱਲੀਏ ਫਿਰ, ਮੈਂ ਵੀ ਚੱਲਾਂ, ਕੀ ਕਰਨਾ ਇੱਥੇ ਬਹਿ ਕੇ ਵੀ।
ਆਹੋ, ਫਿਰ ਇੱਥੇ ਹੁਣ ਗੋੜੀ ਤਾਂ ਹੋ ਗਈ ਤੇ ਹੁਣ ਤੂੰ ਇੱਥੇ ਬੈਠੀ ਰਹਿਣਾ।
ਆਹੋ, ਮਨ ਜਿਹਾ ਨਹੀਂ ਟਿਕਦਾ ਅੱਜ ਮੇਰਾ ਕਿਤੇ ਵੀ, ਧਿਆਨ ਮੇਰਾ ਵਹੁਟੀ 'ਚ ਹੀ ਆ।
ਆਹੋ। ਆਏ ਹਾਏ, ਤੈਨੂੰ ਵਹੁਟੀ ਵਿਖਾ ਦਾਂਗੇ, ਚੱਲ ਆ ਚੱਲੀਏ।
ਖਰੇ ਕਿਹੋ ਜਿਹੀ ਆਈ ਹੋਣੀ ਤੇ ਕਿਹੋ ਜਿਹੀ ਨਹੀਂ ਆਈ ਹੋਣੀ।
ਇਹ ਕੁਲਜੀਤ, ਮੈਂ ਕਹਿਣਾ ਸੀ ਆ ਵੇ ਆ ਗੁਆਂਢੀਆਂ ਦੇ ਕਿੰਨੇ ਸੋਹਣੇ ਮੁੰਗਰੇ ਹੋਏ ਆ ਵੇ, ਕੂਲੇ ਕੂਲੇ ਮੁੰਗਰੇ ਹੀ, ਤੇ ਤੋੜ ਤੋੜ ਕੇ ਨਾ ਲੈ ਚੱਲੀਏ?
ਹਾਂ। ਆਹੋ। ਉਹ ਤੂੰ ਸੱਸ ਤੋਂ ਤਾਂ ਬਚ ਜਾਣਾ ਆ ਤੇ ਇਹਨਾਂ ਤੋਂ ਬਚਣਾ ਵੀ ਨਹੀਂ ਤੂੰ।
ਹਾਏ ਨੀ, ਕੁਛ ਨੀ ਕਹਿੰਦੇ ਉਹ ਵਾਵਾ ਸਹੀ ਆ, ਚੰਗੇ ਆ।
ਆਏ ਹਾਏ, ਚੰਗੇ ਤਾਂ ਹੈਗੇ ਆ, ਤੇ ਉਹਨਾਂ ਨੇ ਆਪਣੇ ਵਾਸਤੇ ਲਾਏ ਹੋਣਗੇ ਕਿ ਸਾਡੇ ਵਾਸਤੇ ਲਾਏ ਆ ਮੁੰਗਰੇ?
ਮੈਂ ਕਹਿੰਦੀ ਸੀ ਥੋੜੀ ਜਿਹੀ ਤੋੜ ਕੇ ਨਾ ਇਹਦੀ ਚਟਨੀ ਜੀ ਬਣਾ ਕੇ ਖਾਣੇ, ਵਾਵਾ ਹਾਜ਼ਮਾ ਜਿਹਾ ਸੈੱਟ ਰਹਿੰਦਾ ਈ।
ਨਾ ਤੂੰ ਵਿਆਹ ਖਾਦਾ ਸੀ ਜਿਹੜਾ ਤੇਰਾ ਹਾਜ਼ਮਾ ਖਰਾਬ ਹੋਇਆ ਆ?
ਹਾਏ ਕੁਲਜੀਤ, ਤੂੰ ਵੀ ਮੇਰੇ ਨਾਲ ਮਸ਼ਕਰੀਆਂ ਹੀ ਕਰਦੀ ਆ।
ਮਸ਼ਕਰੀਆਂ ਹੀ ਕਰਨੀਆਂ ਆ। ਤੇਰਾ ਹਾਜ਼ਮਾ ਕਾਹਦੇ ਨਾਲ ਖਰਾਬ ਹੋ ਗਿਆ? ਆਪਾਂ ਕਿਹੜਾ ਪਕੌੜੇ ਖਾਦੇ ਆ ਉਹਦੇ ਸ਼ਿੰਦਰ ਦੇ ਮੁੰਡੇ ਦੇ ਵਿਆਹ ਦੇ?
ਆਹੋ, ਇਹ ਵੀ ਗੱਲ ਸਹੀ ਆ।
ਆਹੋ, ਚੱਲ ਉਹਨਾਂ ਨੂੰ ਇੱਕ ਵਾਰੀ ਬਣਾ ਲੈਂਦੇ ਮੁੰਗਰੇ, ਫੇਰ ਆਪਾਂ ਲੈ ਕੇ ਜਾਵਾਂਗੇ।
ਚਟਨੀ ਕੁੱਟ ਕੇ ਕਿਸੇ ਦਿਨ ਬਣਾ ਕੇ ਖਾਵਾਂਗੇ ਹੈਂ।
ਆਹੋ।